ਸਤਿ ਸ਼੍ਰੀ ਅਕਾਲ ਦੋਸਤੋ, muincipal corporation ਯਾਨੀ ਨਗਰ ਨਿਗਮ ਦੀ ਇੱਕ ਬਹੁਤ ਹੀ ਇੰਪੋਰਟੈਂਟ ਭਰਤੀ ਲੈ ਕੇ ਮੈਂ ਦਰਪਨ ਸਵਾਗਤ ਕਰਦਾ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Darpan Coaching Centre ਤੇ। ਅੱਜ ਤੁਹਾਡੇ ਸਾਹਮਣੇ ਹਾਜ਼ਰ ਹਾਂ ਸੀਵਰਮੈਨ, ਜਿਹੜੇ ਸੀਵਰੇਜ ਸਾਫ਼ ਕਰਦੇ ਆ, ਉਹਨਾਂ ਦੀ ਡੀ ਗਰੁੱਪ ਦੀ ਭਰਤੀ ਲੈ ਕੇ। ਠੀਕ ਹੈ ਜੀ। ਕੁਝ ਲੋਕ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਆ, ਉਹ ਇਹੋ ਜਿਹੀ ਰਿਕੁਐਸਟਾਂ ਭੇਜਦੇ ਕਿ ਸਰ, ਡੀ ਗਰੁੱਪ ਦੀ ਜਿਹੜੀ ਭਰਤੀ ਆਵੇ ਕਰ ਦਿਓ ਪੋਸਟ, ਅਸੀਂ ਭਰੀਏ। ਹਰ ਇੱਕ ਦਾ ਧਿਆਨ ਰੱਖਣਾ ਪੈਂਦਾ ਹੈ, ਹਰ ਇੱਕ ਦਾ ਖਿਆਲ ਰੱਖਣਾ ਪੈਂਦਾ ਹੈ। ਇਸ ਲਈ ਅੱਜ ਇਹ ਭਰਤੀ ਬਾਰੇ ਆਪਾਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਤੇ ਕੌਣ-ਕੌਣ ਪਾਰਟਿਸਿਪੇਟ ਕਰ ਸਕਦਾ ਹੈ? ਕੋਟਾ ਇਹਦੇ 'ਚ ਸਾਰਿਆਂ ਦਾ ਮੌਜੂਦ ਹੈ, ਹਰ ਇੱਕ ਦਾ, ਜਨਰਲ, ਬੀਸੀ, ਐਕਸ-ਸਰਵਿਸਮੈਨ, ਹਰ ਇੱਕ ਦਾ। ਅੱਗੋਂ ਤੁਹਾਡੀ ਆਪਣੀ ਸ਼ਰਧਾ ਹੈ ਕੌਣ ਜਾਣਾ ਚਾਹੁੰਦਾ ਇਸ ਜੌਬ ਦੇ ਵਿੱਚ। ਪਰਸਨਲੀ ਐਕਸ-ਸਰਵਿਸਮੈਨ ਨੂੰ ਮੈਂ ਰਿਕਮੈਂਡ ਨਹੀਂ ਕਰੂੰਗਾ, ਡੈਫੀਨਿਟਲੀ ਨਹੀਂ ਕਰੂੰਗਾ, ਠੀਕ ਹੈ। ਫਿਰ ਵੀ ਕਿਉਂਕਿ ਕੋਟਾ ਉਹਨਾਂ ਨੇ ਰੱਖਿਆ ਹੈ ਇਹਦੇ ਵਿੱਚ, ਤੋ ਇਸ ਕਰਕੇ ਮੇਰਾ ਮੇਰਾ ਦੱਸਣਾ ਜੋ ਹੈ ਮੇਰਾ ਫਰਜ਼ ਬਣਦਾ ਹੈ। ਅੱਛਾ, ਪੋਸਟਾਂ ਕਾਹਦੀਆਂ ਨੇ? ਸੀਵਰਮੈਨ ਦੀਆਂ, ਠੀਕ ਹੈ, ਸੀਵਰਮੈਨ ਦੀਆਂ ਐਂਡ ਉਣੰਜਾ, ਉਣਾਹਠ ਪੋਸਟਾਂ ਨੇ, ਠੀਕ ਹੈ। ਡੀਸੀ ਰੇਟ ਤੇ ਤੁਹਾਨੂੰ ਮਿਲੇਗੀ। ਇਹਦਾ ਮਤਲਬ ਹੈ ਜੋ ਵੀ ਠੇਕੇ ਤੇ ਆਪਾਂ ਰੱਖਦੇ ਆ ਬੰਦੇ, ਉਹਨਾਂ ਦੀ ਗੱਲ ਹੋ ਰਹੀ ਹੈ ਇੱਥੇ। ਡੀ ਡੀਸੀ ਰੇਟ ਤੇ, ਠੇਕੇ ਤੇ ਭਰਤੀ ਹੋਏਗੀ, ਪੱਕੀ ਭਰਤੀ ਨਹੀਂ ਹੈ ਜੀ, ਇਹ ਠੇਕੇ ਤੇ ਭਰਤੀ ਹੈ। ਅੱਛਾ, ਹੁਣ ਆ ਸਕਰੀਨ ਤੇ ਤੁਸੀਂ ਦੇਖ ਪਾ ਰਹੇ ਹੋ ਕਿ ਕਿਹੜੇ ਕਿਹੜੇ ਵਾਸਤੇ ਕਿਹੜੀਆਂ ਕਿਹੜੀਆਂ ਭਰਤੀਆਂ ਨੇ। ਸਰ, ਚੌਵੀ ਭਰਤੀਆਂ ਜਨਰਲ ਵਾਸਤੇ, ਛੇ ਭਰਤੀਆਂ ਈਡਬਲਯੂਐਸ ਵਾਸਤੇ, ਬਾਰਾਂ ਐਸਸੀ, ਛੇ ਬੀਸੀ, ਚਾਰ ਐਕਸ-ਸਰਵਿਸਮੈਨ ਜਨਰਲ, ਦੋ ਐਸਸੀ ਐਕਸ-ਸਰਵਿਸਮੈਨ, ਇੱਕ ਐਸਸੀ ਐਕਸ ਬੀਸੀ ਐਕਸ-ਸਰਵਿਸਮੈਨ, ਇੱਕ ਖਿਡਾਰੀਆਂ ਵਾਸਤੇ ਜਿਹੜੇ ਜਨਰਲ ਪਲੇਅਰ ਹੈ, ਠੀਕ ਹੈ, ਇੱਕ ਜਿਹੜੀ ਉਹ ਅਨੁਸੂਚਿਤ ਜਾਤੀ ਦੇ ਖਿਡਾਰੀਆਂ ਵਾਸਤੇ, ਦੋ ਜਿਹੜੀ ਆ ਉਹ ਫਿਜ਼ੀਕਲੀ ਹੈਂਡੀਕੈਪ ਵਾਸਤੇ। ਫਰੀਡਮ ਫਾਈਟਰ ਦੀ ਇੱਥੇ ਕੋਈ ਵੀ ਵੈਕੈਂਸੀ ਨਹੀਂ ਰੱਖੀ ਗਈ। ਸਿਰਫ ਇਸ ਕੋਟੇ ਨੂੰ ਛੱਡ ਦਈਏ ਤਾਂ ਬਾਕੀ ਸਾਰੇ ਕੋਟਿਆਂ 'ਚ ਭਰਤੀ ਹੈਗੀ ਹੈ। ਅੱਗੇ ਸਕਰੀਨ ਤੇ ਮੈਂ ਤੁਹਾਨੂੰ ਦਿਖਾ ਰਿਹਾ ਵਾਂ ਕੈਟਾਗਰੀ ਕੋਡ ਆਪਣਾ ਫਾਰਮ ਭਰਨ ਲੱਗਿਆ, ਪਲੀਜ਼ ਆਪਣੇ ਕੋਡ ਦਾ ਧਿਆਨ ਰੱਖਿਓ। ਇੱਕ ਆਹ ਵਾ ਤੇ ਇੱਕ ਮੈਂ ਤੁਹਾਨੂੰ ਆਹ ਦੂਸਰਾ ਦਿਖਾਤਾ ਜੀ। ਆਹ ਦੋ ਜਿਹੜੇ ਇਹਨਾਂ ਦੋਨਾਂ ਦੇ ਸਕਰੀਨਸ਼ਾਟ ਲੈ ਕੇ ਰੱਖ ਲਓ ਆਪਣੇ ਕੋਲ। ਜਦੋਂ ਵੀ ਫਾਰਮ ਭਰਨਾ ਹੈ, ਆਪਣਾ ਕੈਟਾਗਰੀ ਕੋਡ ਬਹੁਤ ਧਿਆਨ ਨਾਲ ਭਰਨਾ ਹੈ। ਨੈਕਸਟ ਆ ਗਿਆ ਹੈ, ਆਫਲਾਈਨ ਭਰਤੀ ਹੈ ਜਾਂ ਆਨਲਾਈਨ ਭਰਤੀ ਹੈ? ਦੇਖੋ, ਭਰਤੀ ਭਾਵੇਂ ਗਰੁੱਪ ਡੀ ਦੀ ਹੈ, ਲੇਕਿਨ ਮੰਗ ਇਹਨਾਂ ਨੇ ਜਿਹੜੀ ਕੀਤੀ ਹੈ ਉਹ ਆਨਲਾਈਨ you know ਦੀ ਕੀਤੀ ਹੈ। ਤੋ ਇੱਕ ਵੈਬਸਾਈਟ ਦਾ ਲਿੰਕ ਅਪਲਾਈ ਕਰਨ ਦਾ ਐਂਡ ਇੱਕ Notification ਦਾ ਲਿੰਕ ਮੈਂ ਆਲਰੇਡੀ ਡਿਸਕ੍ਰਿਪਸ਼ਨ ਬਾਕਸ 'ਚ ਪਾ ਚੁੱਕਾ ਵਾਂ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਪਾਉਣ ਦੀ ਦੋ ਵਜ੍ਹਾ ਹੁੰਦੀ ਹੈ। ਪਹਿਲਾ ਇਹ ਕਿ ਤੁਹਾਨੂੰ ਅਪਲਾਈ ਕਰਨ 'ਚ ਕੋਈ ਪ੍ਰੋਬਲਮ ਨਾ ਆਵੇ। ਦੂਸਰਾ ਇਹ ਕਿ ਕੋਈ ਵੀ ਸਾਡੀ ਵੀਡੀਓ ਤੇ ਉਂਗਲ ਨਾ ਉਠਾ ਸਕੇ ਕਿ ਫੇਕ ਵੀਡੀਓ ਹੈ। ਇਸੇ ਲਈ ਅਸੀਂ Notification ਦਾ ਲਿੰਕ, ਜੋ ਆਫੀਸ਼ੀਅਲ ਵੈਬਸਾਈਟ ਤੇ Notification ਹੁੰਦੀ ਹੈ, ਉਹ ਅਸੀਂ ਪਾ ਦਿੰਦੇ ਹਾਂ ਤਾਂ ਕਿ ਕੋਈ ਵੀ ਬੁੱਧੀਜੀਵੀ ਸਵਾਲ ਨਾ ਉਠਾ ਸਕੇ ਸਾਡੀ ਵੀਡੀਓ ਤੇ ਕਿ ਸਰ ਫੇਕ ਤਾਂ ਨਹੀਂ ਆ। ਕਈ ਪੁੱਛਦੇ ਹੁੰਦੇ ਮੈਨੂੰ ਮੈਸੇਜ ਕਰਕੇ, ਕਈ WhatsApp ਤੇ, ਕਈ YouTube ਤੇ, ਕਿ ਸਰ ਫੇਕ ਤਾਂ ਨਹੀਂ ਹੈ। ਇਸੇ ਲਈ ਹੀ ਸਾਰੇ ਲਿੰਕ ਪਾਏ ਜਾਂਦੇ ਹਨ, ਠੀਕ ਹੈ ਜੀ। ਤਾਂ ਆਨਲਾਈਨ ਤੁਸੀਂ ਇਹਨੂੰ ਅਪਲਾਈ ਕਰਨਾ ਹੈ, ਪਲੀਜ਼ ਇਹਨੂੰ ਕੰਪਿਊਟਰ ਜਾਂ ਲੈਪਟਾਪ ਤੇ ਅਪਲਾਈ ਕਰਿਓ। ਇਹਨਾਂ ਦੀ ਵੈਬਸਾਈਟ ਏਡੀ ਵਧੀਆ ਨਹੀਂ ਹੈ ਕਿ ਫੋਨ ਤੇ ਪ੍ਰੋਪਰਲੀ ਚੱਲ ਸਕੇ।
ਅੱਛਾ, ਉਸ ਤੋਂ ਬਾਅਦ ਆ ਗਈ ਉਮਰ ਦੀ ਗੱਲ, ਯਾਨੀ ਏਜ ਲਿਮਟ ਦੀ ਗੱਲ। ਇੱਕ ਇੱਕ ਦੋ ਹਜ਼ਾਰ ਪੱਚੀ, ਯਾਨੀ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਚੈੱਕ ਕਰ ਲਓ ਤੁਹਾਡੀ ਕਾਸਟ ਕੀ ਆ, ਉਹਦੇ ਮੁਤਾਬਿਕ ਆ। ਜਨਰਲ ਦੀ ਮੈਂ ਗੱਲ ਕਰਾਂ, ਸੈਂਤੀ ਸਾਲ, ਸੈਂਤੀ ਈਅਰ ਮੈਕਸਿਮਮ ਏਜ ਹੈ। ਸੈਂਤੀ ਸਾਲ ਤੋਂ ਵੱਧ ਵਾਲੇ ਜਨਰਲ ਨਹੀਂ ਅਪਲਾਈ ਕਰ ਸਕਦੇ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਐਸ ਸੀ ਬੀ ਸੀ ਦੀ, ਤਾਂ ਡੈਫੀਨਿਟਲੀ ਬਤਾਲੀ ਸਾਲ ਉਹਨਾਂ ਦੀ ਲਿਮਟ ਹੈ। ਗੱਲ ਕਰੀਏ ਅਗਰ central government EMPLOYEES and state government EMPLOYEES ਦੀ, ਪੰਤਾਲੀ ਸਾਲ ਉਹਨਾਂ ਦੀ ਲਿਮਟ ਹੈ, ਠੀਕ ਹੈ। ਜੇ ਆਪਾਂ ਗੱਲ ਕਰੀਏ ਐਕਸ ਸਰਵਿਸਮੈਨ ਦੀ, ਸੱਠ ਸਾਲ ਉਹਨਾਂ ਦੀ ਲਿਮਟ ਹੈ, ਠੀਕ ਹੈ। ਫਿਜ਼ੀਕਲੀ ਹੈਂਡੀਕੈਪ ਦੀ ਪੰਤਾਲੀ ਸਾਲ ਲਿਮਟ ਹੈ ਐਂਡ ਜੋ ਵਿਧਵਾ ਜਾਂ ਤਲਾਕਸ਼ੁਦਾ ਔਰਤਾਂ ਨੇ, ਉਹਨਾਂ ਦੀ ਚਾਲੀ ਸਾਲ ਲਿਮਟ ਹੈ। ਨੈਕਸਟ ਆ ਜਾਂਦੇ ਆਪਾਂ ਡਿਪਾਰਟਮੈਂਟ ਐਂਡ ਲੋਕੇਸ਼ਨ ਤੇ। ਦੇਖੋ, ਬਠਿੰਡਾ muincipal corporation ਦੀ ਇਹ ਭਰਤੀ ਪੂਰੇ ਤਰੀਕੇ ਨਾਲ ਨਾਨ ਟਰਾਂਸਫਰੇਬਲ ਜੌਬ ਹੈ। ਇਨਫੈਕਟ ਮੈਂ ਰਿਕਮੈਂਡ ਕਰੂੰਗਾ ਕਿ ਸਿਰਫ ਬਠਿੰਡਾ ਵਾਲੇ ਹੀ ਇਹਨੂੰ ਭਰਨ, ਬਾਕੀ ਲੋਕ ਨਾ ਭਰਨ। ਕੋਈ ਚਾਂਸ ਨਹੀਂ ਹੈ ਤੁਹਾਡਾ ਕਿ ਟਰਾਂਸਫਰ ਹੋ ਕੇ ਤੁਸੀਂ ਆਪਣੇ ਜ਼ਿਲ੍ਹੇ 'ਚ ਵਾਪਸ ਵੀ ਆ ਸਕੋ। ਕਿਸੇ ਨੂੰ ਬਹੁਤਾ ਹੈ ਕਿ ਮੈਂ ਬਠਿੰਡਾ ਜਾ ਕੇ ਵੀ ਟਰਾਈ ਕਰਨਾ ਹੈ, ਤਾਂ ਡੈਫੀਨਿਟਲੀ ਕਰ ਸਕਦਾ ਹੈ, ਮੈਂ ਮਨਾ ਨਹੀਂ ਕਰ ਰਿਹਾ, ਲੇਕਿਨ ਪਰਸਨਲੀ ਮੈਂ ਰਿਕਮੈਂਡ ਨਹੀਂ ਕਰੂੰਗਾ। ਫੀਸ ਦੀ ਗੱਲ ਕਰ ਲੈਂਦੇ ਆ। ਜਨਰਲ, ਫਰੀਡਮ ਫਾਈਟਰ ਤੇ ਪਲੇਅਰ ਪੰਜ ਸੌ ਰੁਪਏ ਫੀਸ ਦੇਣਗੇ। ਐਸਸੀ, ਬੀਸੀ, ਈਡਬਲਯੂਐਸ ਸੌ ਰੁਪਏ ਫੀਸ ਦੇਣਗੇ। ਸਾਬਕਾ ਫੌਜੀ ਯਾਨੀ ਐਕਸ ਸਰਵਿਸਮੈਨ ਤੇ ਉਹਨਾਂ ਦੇ ਆਸ਼ਰਿਤ, ਉਹਨਾਂ ਦੇ ਡਿਪੈਂਡੈਂਟ, ਉਹਨਾਂ ਦੀ ਵਾਈਫ, ਉਹਨਾਂ ਦਾ ਬੇਟਾ ਦੋ ਸੌ ਰੁਪਏ ਫੀਸ ਦੇਣਗੇ ਐਂਡ ਜੋ ਫਿਜ਼ੀਕਲੀ ਹੈਂਡੀਕੈਪ ਨੇ, ਉਹ ਵੀ ਸੌ ਰੁਪਏ ਫੀਸ ਦੇਣਗੇ। ਫੀਸ ਸਿਰਫ ਇੱਕ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ, ਉਹ ਹੈ ਆਨਲਾਈਨ ਤਰੀਕਾ। ਕਿਸੇ ਵੀ ਹਾਲਤ 'ਚ ਤੁਹਾਡੀ ਫੀਸ ਵਾਪਸ ਨਹੀਂ ਹੋਣੀ, ਜੋ ਮਰਜ਼ੀ ਹੋ ਜਾਏ, ਇਸ ਲਈ ਸੋਚ ਸਮਝ ਕੇ ਆਪਣੀ ਫੀਸ ਭਰਿਓ। ਫੀਸ ਭਰਨ ਲਈ ਤੁਸੀਂ credit card, debit card, PhonePe, Google Pay, Paytm, ਇਹਨਾਂ ਸਾਰਿਆਂ ਦਾ ਇਸਤੇਮਾਲ ਕਰ ਸਕਦੇ ਹੋ। ਨੈਕਸਟ ਆ ਜਾਂਦੇ ਮੋਡ ਆਫ ਸਿਲੈਕਸ਼ਨ ਤੇ। ਇੱਥੇ ਨਾ ਹੀ ਕੋਈ ਰਿਟਨ ਹੈ, ਨਾ ਹੀ ਕੋਈ ਫਿਜ਼ੀਕਲ ਹੈ, ਨਾ ਮੈਡੀਕਲ ਹੈ, ਨਾ ਰੇਸ ਹੈ, ਨਾ ਇੰਟਰਵਿਊ ਹੈ। ਸਿਰਫ ਤੇ ਸਿਰਫ ਡਾਕੂਮੈਂਟੇਸ਼ਨ ਹੋਣੀ ਆ ਤੁਹਾਡੀ। ਨੰਬਰ ਸਿਸਟਮ ਦੇ ਬਿਹਾਫ ਤੇ ਤੁਹਾਨੂੰ ਉਠਾ ਲਿਆ ਜਾਏਗਾ ਜੌਬ ਵਾਸਤੇ। ਨੰਬਰ ਸਿਸਟਮ ਕੀ ਆ, ਉਹ ਸੁਣ ਲਓ। ਸਭ ਤੋਂ ਪਹਿਲਾਂ ਕੁਆਲੀਫਿਕੇਸ਼ਨ ਦੀ ਗੱਲ ਕਰੂੰਗਾ। ਮਿਡਲ ਸਟੈਂਡਰਡ ਯਾਨੀ ਅੱਠਵੀਂ ਕਲਾਸ ਪਾਸ ਕੀਤੀ ਹੋਵੇ ਤੁਸੀਂ, ਸੌ ਨੰਬਰਾਂ ਦੇ ਵਿੱਚੋਂ ਤੁਹਾਡੇ ਨੰਬਰ ਆਣੇ ਆ ਤੁਹਾਡੇ ਡਾਕੂਮੈਂਟਸ ਦੇ ਬੇਸ ਤੇ। ਜਿਹੜਾ ਬੰਦਾ ਤੁਹਾਡੇ ਚੋਂ ਪੜ੍ਹਨਾ ਲਿਖਣਾ ਜਾਣਦਾ, ਉਹਨੂੰ ਮਿਲਣਗੇ ਵੀਹ ਨੰਬਰ। ਜਿਹੜਾ ਬੰਦਾ ਪੜ੍ਹਨਾ ਲਿਖਣਾ ਜਾਣਦਾ ਹੈ ਐਂਡ ਬਠਿੰਡਾ ਨਗਰ ਨਿਗਮ ਦੇ ਵਿੱਚ ਤਿੰਨ ਸਾਲ ਜਾਂ ਉਸ ਤੋਂ ਘੱਟ ਕੰਮ ਕਰਨ ਦਾ ਤਜਰਬਾ ਹੈ, ਤਾਂ ਪੈਂਤੀ ਅੰਕ ਮਿਲ ਜਾਣਗੇ। ਪੜ੍ਹਨਾ ਲਿਖਣਾ ਜਾਣਦਾ ਹੈ, ਪੰਜ ਸਾਲ ਤੋਂ ਘੱਟ ਦਾ ਤਜਰਬਾ ਹੈ, ਪੰਜਾਹ ਅੰਕ ਮਿਲ ਜਾਣਗੇ। ਪੜ੍ਹਨਾ ਲਿਖਣਾ ਜਾਣਦਾ ਹੈ, ਅੱਠ ਸਾਲ ਤੋਂ ਘੱਟ ਦਾ ਤਜਰਬਾ ਹੈ, ਪਚੱਤਰ ਅੰਕ ਮਿਲ ਜਾਣਗੇ। ਐਂਡ ਪੜ੍ਹਨਾ ਲਿਖਣਾ ਜਾਣਦਾ ਹੈ ਤੇ ਅੱਠ ਸਾਲ ਤੋਂ ਵੱਧ ਦਾ ਤਜਰਬਾ ਹੈ, ਪੂਰੇ ਸੌ ਨੰਬਰ ਮਿਲਣਗੇ ਐਂਡ ਸਿਲੈਕਸ਼ਨ ਪੱਕੀ ਹੋ ਜਾਏਗੀ। ਜਿਹਦੇ ਸੌ ਨੰਬਰ ਆਣਗੇ, ਉਹਦੀ ਸਿਲੈਕਸ਼ਨ ਪੱਕਾ ਹੈ ਕਿ ਕਨਫਰਮ ਹੈ ਕਿ ਪੱਕੀ ਹੋ ਜਾਏਗੀ। ਸਿਰਫ ਜਿਹੜੇ ਨਗਰ ਨਿਗਮ ਬਠਿੰਡਾ ਵੱਲੋਂ ਜਾਰੀ ਕੀਤੇ ਗਏ ਤਜਰਬਾ ਸਰਟੀਫਿਕੇਟ ਹੈ, ਉਹਨਾਂ ਨੂੰ ਹੀ ਵਿਚਾਰਿਆ ਜਾਏਗਾ। ਤੁਹਾਨੂੰ ਹੋਰ ਕਿਤੇ ਵੀ ਜੌਬ ਦਾ ਐਕਸਪੀਰੀਅੰਸ ਹੋਵੇ, ਕਿਸੇ ਨੇ ਕੰਸੀਡਰ ਨਹੀਂ ਕਰਨਾ। ਤਾਂ ਹੀ ਮੈਂ ਬਾਰ-ਬਾਰ ਕਹਿ ਰਿਹਾ ਕਿ ਬਠਿੰਡਾ ਵਾਲੇ ਹੀ ਇਸ ਜੌਬ ਨੂੰ ਭਰਿਓ, ਬਾਕੀ ਲੋਕ ਰਹਿਣ ਦਿਓ, ਠੀਕ ਹੈ। ਅਗਰ ਮੈਰਿਟ ਲਿਸਟ 'ਚ ਇੱਕ ਤੋਂ ਵੱਧ ਉਮੀਦਵਾਰ ਆਉਂਦੇ ਆ, ਠੀਕ ਹੈ, ਮਤਲਬ ਉਹਨਾਂ ਨੂੰ ਬਰਾਬਰ ਅੰਕ ਹਾਸਿਲ ਹੁੰਦੇ, ਤਾਂ ਜਨਮ ਮਿਤੀ ਚੈੱਕ ਕੀਤੀ ਜਾਏਗੀ, ਠੀਕ ਹੈ। ਜਿਹਦੀ ਵੱਧ ਉਮਰ ਹੈਗੀ ਹੈ, ਉਹਨੂੰ ਥੋੜਾ ਮੈਰਿਟ ਦੇ ਬੇਸ ਤੇ ਪਹਿਲਾਂ ਰੱਖ ਲਿਆ ਜਾਏਗਾ।
ਅੱਛਾ, ਡਾਕੂਮੈਂਟ ਕਿਹੜੇ ਕਿਹੜੇ ਚਾਹੀਦੇ ਆ? ਸਾਰੇ ਉਹੀ ਡਾਕੂਮੈਂਟ, ਅੱਠਵੀਂ ਕਲਾਸ ਸਰਟੀਫਿਕੇਟ ਜੇ ਹੈਗਾ ਲਾ ਦਿਓ, ਨਹੀਂ ਤੇ ਰਹਿਣ ਦਿਓ। ਬਾਕੀ ਜਿਹੜਾ ਤੁਹਾਡਾ ਪਛਾਣ ਪੱਤਰ ਹੁੰਦਾ, ਆਧਾਰ ਕਾਰਡ ਲਾ ਦਿਓ, ਪੈਨ ਕਾਰਡ ਲਾ ਦਿਓ, ਆਪਣਾ ਐਕਸਪੀਰੀਅੰਸ ਸਰਟੀਫਿਕੇਟ ਲਾ ਦਿਓ, ਉਹੀ ਡਾਕੂਮੈਂਟ ਹੁੰਦੇ ਆ। ਟਰਮਸ ਐਂਡ ਕੰਡੀਸ਼ਨਸ ਵਾਲੇ ਸੈਕਸ਼ਨ ਤੇ ਆ ਗਏ ਆਪਾਂ। Purely and purely contract base ਤੇ ਭਰਤੀ ਆ। ਇੱਕ ਪਰਸੈਂਟ ਵੀ ਚਾਂਸ ਨਹੀਂ ਹੈਗਾ ਕਿ ਤੁਸੀਂ ਪੱਕੇ ਹੋ ਜਾਓ। ਫਿਰ ਵੀ ਗਰੁੱਪ ਡੀ ਦੀ ਇਹ ਭਰਤੀ ਮੇਰੇ ਲਈ ਪੋਸਟ ਕਰਨੀ ਜ਼ਰੂਰੀ ਸੀ, ਉਹਨਾਂ ਸਾਰੇ ਲੋਕਾਂ ਨੂੰ ਸੈਟੀਸਫਾਈ ਕਰਨ ਲਈ ਜਿਹੜੇ ਅੱਠਵੀਂ ਤੱਕ ਹੀ ਪੜ੍ਹੇ ਐਂਡ ਕਹਿੰਦੇ ਸਰ ਤੁਹਾਨੂੰ ਕੋਈ ਵੀ ਜੌਬ ਮਿਲ ਜੇ ਚੱਲੇਗਾ। ਇੰਪੋਰਟੈਂਟ ਡੇਟਸ ਦੀ ਗੱਲ ਕਰ ਲਈਏ, ਭਰਤੀ ਕਾਫੀ ਦੇਰ ਦੀ ਸਟਾਰਟ ਹੋ ਚੁੱਕੀ ਆ ਐਂਡ ਚਾਰ ਨਵੰਬਰ ਦੋ ਹਜ਼ਾਰ ਪੱਚੀ ਦੀ ਡੇਟ ਨੋਟ ਕਰ ਲਓ। ਇਹ ਦਿਨ ਤੁਹਾਡਾ ਲਾਸਟ ਡੇ ਹੈ। ਇਸ ਦਿਨ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੀ ਫੀਸ ਵੀ ਭਰਨੀ ਆ, ਆਪਣਾ ਫਾਰਮ ਵੀ ਸਬਮਿਟ ਕਰਨਾ ਹੈ, ਮਤਲਬ ਹਰ ਚੀਜ਼ ਜਿਹੜੀ ਆ ਇਹ ਦਿਨ ਤੋਂ ਪਹਿਲਾਂ ਪਹਿਲਾਂ ਤੁਸੀਂ ਕਰ ਲੈਣੀ ਹੈ। ਚਲੋ, ਮੈਨੂੰ ਉਮੀਦ ਹੈ ਕਿ ਬਠਿੰਡਾ ਨਿਵਾਸੀਆਂ ਨੂੰ ਇਹ ਵੀਡੀਓ ਕਾਫੀ ਪਸੰਦ ਆਈ ਹੋਏਗੀ। ਸਪੈਸ਼ਲੀ ਉਹਨਾਂ ਵਾਸਤੇ ਬਣੀ ਹੈ ਵੀਡੀਓ। ਬਾਕੀ ਲੋਕ ਵੀ ਅਗਰ ਇਹ ਪੰਗਾ ਲੈਣਾ ਚਾਹਣ ਤਾਂ ਲੈ ਸਕਦੇ ਆ, ਮੈਂ ਰਿਕਮੈਂਡ ਨਹੀਂ ਕਰੂੰਗਾ। ਠੀਕ ਹੈ ਜੀ। ਇਸ ਵੀਡੀਓ ਨੂੰ ਲਾਈਕ ਕਰੋ ਸਭ ਤੋਂ ਪਹਿਲਾਂ ਕਰਤਾ, ਐਂਡ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਸ਼ੇਅਰ ਕਰ ਦਿਓ ਆਪਣੇ ਫਰੈਂਡਸ ਦੇ ਨਾਲ, ਤਾਂ ਕਿ ਉਹ ਵੀ ਗਵਰਨਮੈਂਟ ਜੌਬ ਦੀ ਸਹੀ ਜਾਣਕਾਰੀ ਹਾਸਲ ਕਰ ਸਕਣ। ਇਸ ਵੀਡੀਓ 'ਚ ਕਰੰਟਲੀ ਇੰਨਾ ਹੀ ਆ। ਅਗਲੀ ਵੀਡੀਓ 'ਚ ਫੇਰ ਮਿਲਾਂਗੇ ਇੱਕ ਨਵੀਂ ਭਰਤੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ।